ਮਜ਼ੇਦਾਰ ਪਹੇਲੀ। ਮੈਂ ਆਦਮੀ ਦੀ ਨਕਲ ਕਰਦਾ ਹਾਂ। ਮੈਨੂੰ ਟਾਹਣੀਆਂ ਵਾਲਾ ਹਿਰਨ ਕਿਹਾ ਜਾਂਦਾ ਹੈ। ਜੇ ਤੁਸੀਂ ਮੈਨੂੰ ਅਦਰਕ ਦਾ ਸਵਾਦ ਪੁੱਛੋ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ। ਦੱਸੋ ਮੈਂ ਕੌਣ? ਇਸ ਦਾ ਸਹੀ ਜਵਾਬ ਹੈ ਬਾਂਦਰ। ਦੂਸਰੀ ਪਹੇਲੀ। ਗੋਲ ਅੰਡੇ ਵਰਗਾ ਚਿੱਟਾ, ਖਾਣ ਦੇ ਵਿੱਚੋਂ ਮਿੱਠਾ ਅਤੇ ਠੰਡਾ ਦਹੀਂ ਵਾਲੇ ਦੁੱਧ ਦਾ ਚਮਤਕਾਰ, ਮੈਨੂੰ ਇਸ ਦਾ ਨਾਮ ਦੱਸੋ। ਇਸ ਦਾ ਸਹੀ ਜਵਾਬ ਹੈ ਰਸਗੁੱਲਾ। ਤੀਸਰੀ ਪਹੇਲੀ। ਇਹ ਉੜਦਾ ਹੋਏ ਨੇੜੇ ਆਉਂਦਾ ਹੈ। ਮੈਂ ਇੱਕ ਪਲ ਲਈ ਇਸ ਨੂੰ ਦੇਖਦਾ ਹਾਂ, ਫਿਰ ਅਲੋਪ ਹੋ ਜਾਂਦਾ ਹੈ। ਬਿਨਾਂ ਲਾਟ ਦੇ ਸੜਦਾ ਹੋਇਆ ਇਹ ਸਾਰਿਆਂ ਨੂੰ ਮੋਹਿਤ ਕਰ ਦਿੰਦਾ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਫਾਇਰਫਲਾਈ। ਪੰਜਵਾਂ ਸਵਾਲ। ਇਹ ਆਉਂਦੇ ਜਾਂਦੇ ਦਰਦ ਦਿੰਦੇ ਹਨ ਅਤੇ ਵਿਚਕਾਰ ਆਰਾਮ ਦਿੰਦੇ ਹਨ। ਉਹਨਾਂ ਦਾ ਧਿਆਨ ਰੱਖੋ ਹਮੇਸ਼ਾ ਸਵੇਰੇ ਸ਼ਾਮ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਦੰਦ। ਛੇਵੀਂ ਪਹੇਲੀ। ਵੱਖਰਾ ਪਰ ਇੱਕੋ ਨਾਮ, ਇੱਕੋ ਦਿੱਖ, ਇੱਕੋ ਕੰਮ। ਮੈਨੂੰ ਬੋਲਣਾ ਨਹੀਂ ਆਉਂਦਾ, ਪਰ ਮੈਂ ਸੁਣਦਾ ਹਾਂ। ਇਹਨਾਂ ਦੋਨਾਂ ਵਿਚਕਾਰ ਇੱਕ ਸੁਰੰਗ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਕੰਨ। ਸੱਤਵੀਂ ਪਹੇਲੀ। ਦਿਨ ਵੇਲੇ ਲਟਕੇ, ਰਾਤ ਨੂੰ ਭਟਕੇ, ਤਾਜ਼ੇ ਫਲ ਖਾਂਦਾ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚਮਗਾਦੜ। ਅੱਠਵੀਂ ਪਹੇਲੀ। ਅਜਿਹਾ ਕਿਹੜਾ ਦਾਨ ਹੈ ਜਿਹੜਾ ਆਦਮੀ ਮਰਨ ਤੋਂ ਬਾਅਦ ਵੀ ਕਰ ਸਕਦਾ ਹੈ?
ਇਸ ਦਾ ਸਹੀ ਜਵਾਬ ਹੈ ਅੰਗਦਾਨ। ਨੌਵੀਂ ਪਹੇਲੀ, ਉਹ ਕਿਹੜਾ ਚੋਰ ਹੈ ਜਿਸ ਨੂੰ ਪੁਲਿਸ ਵੀ ਨਹੀਂ ਫੜ ਸਕਦੀ? ਇਸ ਦਾ ਸਹੀ ਜਵਾਬ ਹੈ ਕੰਮਚੋਰ। 10ਵੀਂ ਪਹੇਲੀ, ਮੈਂ ਬਹੁਤ ਗੋਰਾ ਹਾਂ, ਪਰ ਮੈਂ ਪਜਾਮਾ ਨਹੀਂ ਪਹਿਨਦਾ ਹਾਂ। ਮੈਂ ਆਪਣੀ ਮਾਂ ਦਾ ਭਰਾ ਨਹੀਂ, ਪਰ ਫਿਰ ਵੀ ਮੈਂ ਬੱਚਿਆਂ ਦਾ ਮਾਮਾ ਹਾਂ। ਦੱਸੋ ਕਿਵੇਂ? ਇਸ ਦਾ ਸਹੀ ਜਵਾਬ ਹੈ ਚੰਦਾ ਮਾਮਾ।